Punjab ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਇੱਕ ਯੁੱਧ ਛੇੜਿਆ ਗਿਆ, ਜਿਸ ਦਾ ਨਾਮ ਹੈ ਯੁੱਧ ਨਸ਼ਿਆਂ ਵਿਰੁੱਧ। ਤਾਂ ਇਸ ਯੁੱਧ ਨੂੰ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਅੱਗੇ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। ਹਲਕਾ ਘਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਹਰ ਦਿਨ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦਾ ਸਾਥ ਵੀ ਮੰਗ ਰਹੇ ਨੇ, ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਨੇ, ਲੋਕਾਂ ਦੇ ਨਾਲ ਕੁਝ ਗੱਲਾਂ ਵੀ ਸਾਂਝੀਆਂ ਕਰ ਰਹੇ ਨੇ। ਤਾਂ ਅੱਜ ਵੀ ਹਲਕਾ ਘਨੌਰ ਦੇ ਤਿੰਨ ਪਿੰਡਾਂ ਦੇ ਵਿੱਚ ਐਮਐਲਏ ਗੁਰਲਾਲ ਘਨੌਰ ਪਹੁੰਚੇ, ਜਿੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਵੀ ਕੀਤਾ, ਲੋਕਾਂ ਦਾ ਸਹਿਯੋਗ ਵੀ ਮੰਗਿਆ ਤੇ ਨਾਲ ਹੀ ਲੋਕਾਂ ਦੇ ਸਹਿਯੋਗ ਮਿਲਣ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ। ਕੀ ਕੁਝ ਕਹਿ ਰਹੇ ਨੇ ਗੁਰਲਾਲ ਘਨੌਰ, ਕਿਹੋ ਜਿਹਾ ਸਹਿਯੋਗ ਮਿਲ ਰਿਹਾ, ਕਿਸ ਤਰੀਕੇ ਦੇ ਨਾਲ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਕਾਰਗਰ ਸਿੱਧ ਹੋ ਰਿਹਾ, ਪੂਰੀ ਗੱਲਬਾਤ ਤੁਹਾਨੂੰ ਐਮਐਲਏ ਗੁਰਲਾਲ ਘਨੌਰ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਹੈ ਤੇ ਨਾਲ ਹੀ ਹੋਰ ਜੋ ਪਿੰਡ ਦੇ ਸਰਪੰਚ ਨੇ, ਮੈਂਬਰ ਨੇ, ਉਹ ਕੀ ਕੁਝ ਕਹਿ ਰਹੇ ਨੇ, ਪਿੰਡ ਦੇ ਲੋਕ ਕੀ ਕੁਝ ਕਹਿ ਰਹੇ ਨੇ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ, ਕਿਹੋ ਜਿਹਾ ਮਾਹੌਲ ਆ ਪਿੰਡਾਂ ਦੇ ਵਿੱਚ ਨਸ਼ੇ ਨੂੰ ਲੈ ਕੇ, ਪੂਰੀ ਗੱਲਬਾਤ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ।
ਖਾਨ ਸਾਹਿਬ ਨੂੰ ਸਵਾਲ ਕਰਨ ਦੇ ਅੱਜ।
ਐਮਐਲਏ ਸਾਹਿਬ, ਅੱਜ ਕਿਹੜੇ ਕਿਹੜੇ ਪਿੰਡ ਗਏ ਹੋ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਤੇ ਕਿਹੋ ਜਿਹਾ ਪਿੰਡਾਂ 'ਚ ਹੁੰਗਾਰਾ ਮਿਲਿਆ ਜੀ ਇਸ ਮੁਹਿੰਮ ਨੂੰ?
ਧੰਨਵਾਦ ਜੀ ਬਹੁਤ ਬਹੁਤ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਘਨੌਰੀ ਖੇੜਾ, ਹਰੀ ਮਾਜਰਾ, ਹਰੀਪੁਰ ਝੁੰਗੀਆਂ, ਤਿੰਨ ਪਿੰਡਾਂ ਦਾ ਜਿਹੜਾ ਅੱਜ ਪ੍ਰੋਗਰਾਮ ਕੀਤਾ ਯੁੱਧ ਨਸ਼ਿਆਂ ਵਿਰੁੱਧ, ਲੋਕਾਂ ਦੇ ਵਿੱਚ, ਮਾਵਾਂ ਦੇ ਵਿੱਚ, ਨੌਜਵਾਨ ਸਾਥੀਆਂ ਦੇ ਵਿੱਚ ਬਹੁਤ ਸੋਹਣਾ ਹੁੰਗਾਰਾ। ਕਿਉਂ ਹਰ ਇੱਕ ਬੰਦਾ ਚਾਹੁੰਦਾ ਹੈ ਜਿਹਨੇ ਵੋਟ ਪਾਈ ਹੈ ਵੀ ਸਾਡਾ ਲੀਡਰ ਸਾਡੇ ਵਿੱਚ ਆ ਕੇ ਕਵੇ ਪਈ ਅਸੀਂ ਨਸ਼ੇ ਵਾਲਿਆਂ ਦੀ ਸਪੋਰਟ ਨਹੀਂ ਕਰਦੇ। ਤੇ ਬਿਲਕੁਲ ਕਲੀਅਰ ਗੱਲ ਆ, ਚਿਰਾਂ ਤੋਂ ਮੰਗ ਸੀਗੀ ਜੀ ਇਹ। ਤੇ ਦੂਜੀ ਇਹ ਗੱਲ ਸੀ ਵੀ ਸਾਡੇ ਨੌਜਵਾਨ ਸਾਥੀ ਜਿਹੜੇ ਨਸ਼ੇ ਤੋਂ ਹਟ ਕੇ ਗਰਾਊਂਡ ਵੱਲ ਜਾਣਾ ਚਾਹੁੰਦੇ ਨੇ, ਸਰਕਾਰ ਦੀ ਜ਼ਿੰਮੇਵਾਰੀ ਸੀ ਪਈ ਉਹਨਾਂ ਨੂੰ ਗਰਾਊਂਡ ਦਿੱਤੇ ਜਾਣ। ਆਪਾਂ ਪਹਿਲਾਂ ਵੀ ਦੱਸਿਆ ਵੀ ਤਕਰੀਬਨ ਪਿੰਡਾਂ ਦੇ ਵਿੱਚ ਜਿਹੜੇ ਵਾਲੀਬਾਲ ਦੇ ਗਰਾਊਂਡ ਨੇ ਉਹ ਬਣ ਕੇ ਤਿਆਰ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ ਉਪਰਾਲਾ ਆ, ਉਹਨਾਂ ਨੇ ਵੀ ਸਾਨੂੰ ਪੈਂਤੀ ਪਿੰਡਾਂ ਦੀਆਂ ਗਰਾਊਂਡਾਂ ਜਿਹੜੀਆਂ, ਵੈਸੇ ਅਸੀਂ ਇੱਕ ਸੌ ਸੱਤਰ ਪਹਿਲਾਂ ਬਣਾਤੀਆਂ, ਪਰ ਇੱਕ ਸੌ ਉਹਨਾਂ ਨੇ ਪੈਂਤੀ ਗਰਾਊਂਡਾਂ ਜਿਹੜੀਆਂ ਸਾਡੀਆਂ ਹੋਰ ਪਾਸ ਕੀਤੀਆਂ ਨੇ, ਤਕਰੀਬਨ ਨੌ ਦਸ ਕਰੋੜ ਰੁਪਏ ਦੇ ਨਾਲ ਹੋਣਗੀਆਂ। ਸੋ ਸਰਪੰਚ ਸਾਡਾ ਭਰਾ ਬਾਲੀ ਹਰੀ, ਸੋਨੀ ਹਰੀ, ਸੋ ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਉਹ ਨਾਲ ਨੇ, ਇੰਦਰਜੀਤ ਸਿਆਲੂ ਵਰੀ, ਸਾਰੇ ਜਿਹੜੀ ਟੀਮ ਹੈ। ਸੋ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਹੜਾ ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਲੋਕਾਂ ਦੇ ਵਿੱਚ ਆਉਂਦੇ ਹੋ, ਲੋਕਾਂ ਦੀਆਂ ਗੱਲਾਂ ਸੁਣਦੇ ਹੋ। ਕਿਉਂ ਜਨਤਾ ਦੀ ਇੱਕ ਆਵਾਜ਼ ਸੀਗੀ ਵੀ ਪੰਜਾਬ ਦੇ ਵਿੱਚ ਬਿਜਲੀ, ਪਾਣੀ ਤੇ ਪੰਜਾਬ ਜਿਹੜਾ ਨਸ਼ਾ ਮੁਕਤ ਹੋਣਾ ਚਾਹੀਦਾ। ਸੋ ਆਸ ਹੈ ਕਿ ਜਿਹੜਾ ਸਹਿਯੋਗ ਤੁਸੀਂ ਸਾਰੇ ਕਰ ਰਹੇ ਹੋ।
ਇਹਦੇ ਵਿੱਚ ਲੋਕਾਂ ਦੇ ਸਹਿਯੋਗ ਨੂੰ ਕਿੰਨਾ ਕੁ ਮਹੱਤਵਪੂਰਨ ਮੰਨਦੇ ਹੋ, ਕਿਉਂਕਿ ਕੋਈ ਵੀ ਜਿਹੜਾ ਕੰਮ ਹੈ ਨਾ, ਇਕੱਲੀ ਸਰਕਾਰ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਕੀਤਾ ਜਾ ਸਕਦਾ।
ਬਿਲਕੁਲ ਜੀ, ਲੋਕਾਂ ਦਾ ਸਹਿਯੋਗ ਇਹ ਹੈ ਵੀ ਬੇਸ਼ੱਕ ਕੋਈ ਛੋਟਾ ਬੰਦਾ ਕੋਈ ਗਲਤ ਰਸਤੇ ਪਿਆ, ਥੋੜ੍ਹੇ ਦਿਨ ਹੋਏ ਆ, ਉਹਨੂੰ ਆਪਾਂ ਜੇ ਪਹਿਲੇ ਪੜਾਅ ਦੇ ਵਿੱਚ ਹੀ ਸੁਧਾਰ ਲਾਂਗੇ ਤੇ ਮੈਨੂੰ ਲੱਗਦਾ ਉਹ ਜ਼ਿੰਦਗੀ ਜਿਹੜੀ ਉਹਦੀ ਬਚ ਸਕਦੀ ਆ, ਉਹਦਾ ਇਲਾਜ ਕਰਾਇਆ ਜਾ ਸਕਦਾ। ਸੋ ਇਹ ਜਿਹੜੀ ਇਨਫੋਰਮੇਸ਼ਨ ਹੈ ਪਿੰਡਾਂ ਦੇ ਵਿੱਚ ਆ ਕੇ ਹੀ ਮਿਲਦੀ ਹੈ ਜਦੋਂ ਆਪਾਂ ਸਾਰਿਆਂ ਨੂੰ ਮਿਲਦੇ ਹਾਂ। ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਹੌਸਲਾ ਵੀ ਵੱਧਦਾ ਜਦੋਂ ਆਪਾਂ ਲੋਕਾਂ ਨਾਲ ਆ ਕੇ ਗੱਲ ਕਹਿੰਦੇ ਭਾਈ ਅਸੀਂ ਤੁਹਾਡੇ ਨਾਲ ਇਸ ਮਾਮਲੇ ਦੇ ਉੱਤੇ ਖੜਾਂਗੇ, ਤਾਂ ਫਿਰ ਲੋਕਾਂ ਨੂੰ ਵਿਸ਼ਵਾਸ ਵੀ ਜਿਹੜਾ ਬਣਦਾ। ਸੋ ਤੁਹਾਡਾ ਸਾਰਿਆਂ ਦਾ
ਕਈ ਜਿਹੜੇ ਨੌਜਵਾਨ ਇਸ ਦਲਦਲ ਦੇ ਵਿੱਚ ਫਸ ਗਏ ਨੇ, ਉਹ ਨਸ਼ਾ ਛੱਡਣਾ ਚਾਹੁੰਦੇ ਨੇ ਜੀ, ਸਰਕਾਰ ਦਾ ਕਿੰਨਾ ਕੁ ਸਾਥ ਦੇਊਗੀ?
ਬਿਲਕੁਲ ਜੀ ਬਿਲਕੁਲ। ਮੈਂ ਤਾਂ ਆਪਣੇ ਹਲਕੇ ਦੀ ਜੇ ਮੈਂ ਗੱਲ ਕਰਾਂ, ਸਰਕਾਰ ਦੀ ਵੀ ਨਾਲ, ਕਿ ਜੇ ਕੋਈ ਵੀ ਸਾਡਾ ਬੱਚਾ, ਭਰਾ, ਭੈਣ ਕੋਈ ਨਸ਼ਾ ਛੱਡਣਾ ਚਾਹੁੰਦਾ, ਉਸ ਦਾ ਅਸੀਂ ਖਰਚਾ ਕਰਨ ਨੂੰ ਬਿਲਕੁਲ ਤਿਆਰ ਹਾਂ। ਉਸ ਦਾ ਨਸ਼ਾ ਛਡਾਉਣਾ, ਉਸ ਦੇ ਬੱਚਿਆਂ ਦਾ ਪਿੱਛੇ ਖਾਣ ਪੀਣ ਦਾ, ਰਾਸ਼ਨ ਦਾ ਇੰਤਜ਼ਾਮ ਕਰਨਾ ਹੈ। ਸੋ ਮੁੱਖ ਮੰਤਰੀ ਸਾਹਿਬ ਦੀ ਦਿਸ਼ਾ ਨਿਰਦੇਸ਼ ਅਨੁਸਾਰ ਉਹਨੂੰ ਓਟ ਸੈਂਟਰ ਬਹੁਤ ਬਣੇ ਆ, ਜਿੱਥੇ ਨਸ਼ਾ ਛਡਾਊ ਕੇਂਦਰ ਆਪਾਂ ਕਹਿ ਦਿੰਦੇ ਆ, ਉੱਥੇ ਜਾਣ, ਇਲਾਜ ਕਰਾਉਣ, ਜੇ ਪਿੱਛੇ ਕੋਈ ਦਿੱਕਤ ਪਰੇਸ਼ਾਨੀ ਉਹਨੂੰ ਅਸੀਂ ਸਾਂਭਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਪਿੰਡ ਹਰੀਪੁਰ ਝੁੰਗੀਆਂ ਦੀ ਸਾਰੀ ਜਿਹੜੀ ਨਗਰ ਪੰਚਾਇਤ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਸਾਹਿਬਾਨ, ਸਾਡੇ ਨੌਜਵਾਨ ਸਾਥੀ, ਸਾਡੇ ਸਰਪੰਚ ਸਾਹਿਬਾਨ, ਐਸਐਚਓ ਥਾਣਾ ਪੁਲਿਸ ਗੁਰਵਿੰਦਰ ਸਿੰਘ ਜੀ, ਜਿਹੜਾ ਪੰਚਾਇਤੀ ਡਿਪਾਰਟਮੈਂਟ ਹੈ ਸਾਡੇ ਸੈਕਟਰੀ ਸਾਹਿਬਾਨ ਨੂੰ ਮੈਂ ਦੇਖ ਰਿਹਾ ਸੀ, ਸਾਡੀਆਂ ਮਾਵਾਂ ਭੈਣਾਂ ਸੈਕਟਰੀ ਸਾਹਿਬਾਨ ਦਾ ਜਿਹੜਾ ਸਨਮਾਨ ਕਰ ਰਹੀਆਂ ਸੀ, ਬਹੁਤ ਚੰਗੀ ਗੱਲ ਹੈ। ਸਾਡਾ ਹੈਲਥ ਡਿਪਾਰਟਮੈਂਟ, ਸੋ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੱਚਿਆਂ ਨੂੰ ਬੇਨਤੀ ਕਰਦਾ, ਜਿਹੜੀਆਂ ਸਾਡੀਆਂ ਮਾਵਾਂ ਨੇ, ਸਿਰਫ ਆਪਾਂ ਪੰਜ ਕੁ ਮਿੰਟ ਗੱਲਾਂ ਕਰਨੀਆਂ ਨੇ, ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂ ਗਰਮੀ ਦਾ ਸਮਾਂ, ਜਾ ਕੇ ਤੁਸੀਂ ਧਾਰਾਂ ਧੂਰਾਂ ਦਾ, ਕੋਈ ਆਪਣਾ ਪੱਠਿਆਂ ਦਾ, ਰੋਟੀ ਪਾਣੀ ਦਾ ਕਰਨਾ ਹੈ। ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਮੈਂ ਸਾਡੇ ਨੌਜਵਾਨ ਭਰਾਵਾਂ ਨੂੰ ਬੇਨਤੀ ਕਰਦਾ, ਦੇਖੋ ਬੱਚਿਆਂ ਨੂੰ ਮਾੜਾ ਜਿਹਾ ਚੁੱਪ ਕਰਾ ਦੇ। ਜਿਹੜੀਆਂ ਸਾਡੇ ਜਿਹੜੇ ਨੌਜਵਾਨ ਸਾਥੀ ਨੇ, ਜਿਹੜੇ ਤੀਹ ਤੋਂ ਪੰਤਾਲੀ ਸਾਲ ਦੇ ਨੇ, ਪੰਤਾਲੀ ਦੇ, ਚਾਲੀ ਦੇ, ਅੱਜ ਇਹਨਾਂ ਦੀ ਜ਼ਿੰਮੇਵਾਰੀ ਹੈ, ਕਿਉਂ ਇਹਨਾਂ ਦੀ ਕਬੀਲਦਾਰੀ ਨੇ ਅਗਲਾ ਆਪਣਾ ਸੂਬਾ ਚਲਾਉਣਾ ਹੈ, ਜਿਹੜਾ ਆਪਣੇ ਪੰਜਾਬ ਨੂੰ।
ਤਾਂ ਤੁਸੀਂ ਸੁਣਿਆ ਐਮਐਲਏ ਗੁਰਲਾਲ ਘਨੌਰ ਦੇ ਵੱਲੋਂ ਕਿਹਾ ਗਿਆ ਕਿ ਬਹੁਤ ਵੱਡਾ ਹੁੰਗਾਰਾ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਲੋਕਾਂ ਦਾ ਮਿਲ ਰਿਹਾ, ਕਿਉਂਕਿ ਨਸ਼ਾ ਖਤਮ ਕਰਨਾ ਕੱਲੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ, ਕੱਲੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਹੈ, ਬਲਕਿ ਹਰ ਇੱਕ ਨੌਜਵਾਨ ਦੀ, ਹਰ ਇੱਕ ਬਜ਼ੁਰਗ ਦੀ, ਹਰ ਇੱਕ ਪੰਜਾਬ ਦੇ ਵਸਿੰਦੇ ਦੀ ਜ਼ਿੰਮੇਵਾਰੀ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਰੰਗਲਾ ਪੰਜਾਬ ਕਦੋਂ ਬਣੇਗਾ ਪੰਜਾਬ? ਜਦੋਂ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਹੋਵੇਗਾ। ਤਾਂ ਨਸ਼ੇ ਦੇ ਖਾਤਮੇ ਲਈ ਜੋ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ, ਉਸ ਨੂੰ ਲੋਕਾਂ ਦਾ ਹੁੰਗਾਰਾ ਮਿਲ ਰਿਹਾ।